ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ। ਅੱਜ ਬਹੁਤ ਹੀ ਖਾਸ ਵੀਡੀਓ, ਬਹੁਤ ਇੰਟਰਸਟਿੰਗ ਵੀਡੀਓ ਲੈ ਕੇ ਆਏ ਹਾਂ ਉਹਨਾਂ ਲੋਕਾਂ ਲਈ ਜਿਨ੍ਹਾਂ ਦਾ weight ਬਹੁਤ ਜ਼ਿਆਦਾ ਵਧਿਆ ਹੋਇਆ ਹੈ, ਜਿਹੜੇ weight ਘਟਾਉਣਾ ਚਾਹੁੰਦੇ ਨੇ। ਘਰੇਲੂ ਨੁਸਖਾ ਲੈ ਕੇ ਆਈ ਹਾਂ। ਵੀਡੀਓ ਨੂੰ ਫੁੱਲ ਦੇਖਣਾ, ਬਣਾਉਣਾ ਵੀ ਦੱਸਦੇ ਹਾਂ ਤੇ ਤੁਹਾਨੂੰ ਖਾਣਾ ਵੀ ਦੱਸਦੇ ਹਾਂ ਕਿੱਦਾਂ ਕਿੱਦਾਂ ਖਾਣਾ ਹੈ, ਤੇ ਤੁਸੀਂ ਬਸ ਇਦਾਂ ਵੀਡੀਓ ਨਾਲ ਬਣੇ ਰਹਿਣਾ। ਤੇ ਆਹ ਦੇਖੋ, ਆਹ ਵਾਲਾ ਪਾਊਡਰ ਹੈ, ਕਿਸ ਚੀਜ਼ ਦਾ ਬਣਿਆ ਹੈ, ਕਿੱਦਾਂ ਬਣਿਆ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਵੀਡੀਓ ਐਂਡ ਤੱਕ ਦੇਖਣਾ, ਚੰਗੀ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਵੀ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਠੀਕ ਹੈ? ਇਹ ਤੁਹਾਡੀ ਰਿਕੁਐਸਟ ਤੇ ਵੀਡੀਓ ਲੈ ਕੇ ਆਈ ਹਾਂ weight loss ਕਰਨ ਦੀ। ਤਾਂ ਦੇਖੋ ਪੂਰੀ ਵੀਡੀਓ, ਜਾਣੋ ਕੀ ਚੀਜ਼ ਹੈ ਵਾਲੀ। ਤੇ ਬਾਕੀ ਤੁਸੀਂ ਜਿਹੜੇ ਪਿਛਲੇ ਵੀਡੀਓ ਨੇ ਬਿਊਟੀ ਦੇ ਆ, ਤੁਸੀਂ ਦੇਖਿਆ ਕਰੋ। ਆਪਾਂ ਹਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰੀਦੀ, ਕਿਉਂਕਿ ਨਾ ਇੱਥੇ ਇਹ ਹੁੰਦਾ ਹੈ ਕਿ ਜਿਨ੍ਹਾਂ ਲੋਕਾਂ ਕੋਲ। ਤਾਂ ਹਾਂਜੀ, ਇਸ ਪਾਊਡਰ ਨੂੰ ਬਣਾਉਣ ਲਈ ਤੁਸੀਂ ਕੀ ਲੈਣਾ ਹੈ? ਸੌਂਫ ਲੈਣੀ ਹੈ, ਅਜਵਾਇਣ ਲੈਣੀ ਹੈ, ਜੀਰਾ ਲੈਣਾ ਹੈ। ਤਿੰਨਾਂ ਨੂੰ ਇੱਕੋ ਮਾਤਰਾ ਵਿੱਚ ਲੈ ਕੇ ਤੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲੈਣਾ ਹੈ। ਤੇ ਆਹ ਦੇਖੋ, ਆਇਰਨ ਦੀ ਕੜਾਹੀ ਹੈ ਜਿਹਦੇ ਵਿੱਚ ਮੈਂ ਇਹਨੂੰ ਥੋੜ੍ਹਾ ਥੋੜ੍ਹਾ ਭੁੰਨਿਆ ਹੈ, ਯਾਨੀ ਕਿ ਇਹਨੂੰ ਜਿਹੜਾ ਇਹਦਾ ਮੋਇਸਚਰਾਈਜ਼ਰ ਹੈ ਉਹ ਖਤਮ ਕਰ ਦੇਣਾ। ਉਸ ਤੋਂ ਬਾਅਦ ਜਦੋਂ ਇਹ ਠੰਡਾ ਹੋ ਜਾਣਾ ਹੈ ਨਾ, ਤੇ ਉਹਨੂੰ ਮਿਕਸੀ ਗ੍ਰਾਈਂਡ 'ਚ ਪਾ ਕੇ ਤੇ ਮਿਕਸੀ ਜਾਰ 'ਚ ਪਾ ਕੇ ਆਪਾਂ ਪੀਸ ਕੇ ਇਹਦਾ ਦਰਦਰਾ ਪਾਊਡਰ ਬਣਾ ਲੈਣਾ। ਜਿੰਨਾ ਵੀ ਮਹੀਨ ਹੋ ਸਕੇ ਤੁਸੀਂ ਬਣਾ ਲਓ ਪਾਊਡਰ ਇਹਦਾ। ਪਾਊਡਰ ਬਣਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਡੱਬੇ 'ਚ ਬੰਦ ਕਰ ਲਓ ਤੇ ਘਰੇਲੂ ਨੁਸਖਾ ਤੁਹਾਡਾ ਤਿਆਰ ਹੋ ਗਿਆ। ਤੇ ਇੱਦਾਂ ਆਪਾਂ ਜਦੋਂ ਰੋਟੀ ਖਾ ਲੈਣੀ ਹੈ ਤੇ ਅੱਧਾ ਕੁ ਚਮਚਾ ਲੈ ਕੇ ਤੇ ਆਪਾਂ ਇਹਨੂੰ ਅੱਧਾ ਅੱਧਾ ਚਮਚਾ ਰੋਟੀ ਖਾਣ ਤੋਂ ਬਾਅਦ ਖਾਇਆ ਕਰੋ। ਨਾਲ ਥੋੜ੍ਹਾ ਜਿਹਾ ਗੁੜ ਜਿਹੜਾ ਉਹ ਜ਼ਰੂਰ ਖਾਇਆ ਕਰੋ। ਗੁੜ ਖਾਣ ਨਾਲ ਇਹ ਕੀ ਹੁੰਦਾ ਕਿ ਗਲੇ ਦੇ ਨਾਲ ਜਦੋਂ ਚਿਪਕ ਜਾਂਦਾ, ਫਿਰ ਸਾਫ਼ ਰਹਿੰਦਾ ਗਲਾ, ਤੇ ਗੁੜ ਜ਼ਰੂਰ ਖਾਇਆ ਕਰੋ। ਉਮੀਦ ਹੈ ਕਿ ਤੁਹਾਨੂੰ ਜਿਹੜੀ ਮੇਰੀ ਵੀਡੀਓ ਹੈ ਪਸੰਦ ਆਈ ਹੋਵੇਗੀ। ਜਿਹੜਾ ਦੇਸੀ ਨੁਸਖਾ ਤੁਹਾਡੇ ਨਾਲ ਸ਼ੇਅਰ ਕੀਤਾ, ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਗੁਨਗੁਨੇ ਪਾਣੀ ਦੇ ਨਾਲ ਅੱਧਾ ਅੱਧਾ ਚਮਚਾ ਜਦੋਂ ਆਪਾਂ ਖਾਣਾ ਖਾ ਲੈਣਾ, ਉਸ ਤੋਂ ਬਾਅਦ ਖਾਣਾ ਹੈ, ਤੇ ਥੋੜ੍ਹਾ ਜਿਹਾ ਗੁੜ ਜ਼ਰੂਰ ਖਾਇਆ ਕਰੋ, ਕਿਉਂਕਿ ਉਹਦੇ ਨਾਲ ਹੁੰਦਾ ਹੈ ਜਿਹੜਾ ਆਪਾਂ ਨੂੰ ਗਲੇ ਨੂੰ ਚਿਪਕ ਜੇ ਨਾ, ਉਹ ਨਹੀਂ ਚਿਪਕਦਾ ਹੈਗਾ। ਗੁੜ ਖਾਇਆ ਕਰੋ, ਠੀਕ ਹੈ ਜੀ। ਤੇ ਮਿੱਠਾ ਜਿਹੜਾ ਹੈ ਨਾ, ਚੀਨੀ ਬਿਲਕੁਲ ਆਪਣੀ ਜ਼ਿੰਦਗੀ ਵਿੱਚੋਂ ਖਤਮ ਕਰ ਦਿਓ, ਕਿਉਂਕਿ ਹੌਲੀ ਹੌਲੀ ਕਰਕੇ ਤੁਸੀਂ ਖਤਮ ਹੀ ਕਰ ਦਿਓ। ਪੰਦਰਾਂ ਦਿਨ ਤੁਸੀਂ ਦੇਖਿਓ ਚੀਨੀ ਨਾ ਖਾਓ ਤਾਂ ਤੁਸੀਂ ਦੇਖਿਓ ਤੁਹਾਡਾ weight ਜਿਹੜਾ ਹੈ ਨਾ, ਤੁਸੀਂ ਪਹਿਲਾਂ ਤੋਲਿਓ ਜੇ, ਉਸ ਤੋਂ ਬਾਅਦ ਪੰਦਰਾਂ ਦਿਨ ਬਾਅਦ ਫਿਰ ਆਪਣਾ weight ਤੋਲਿਓ ਕਿੰਨਾ ਹੋਊਗਾ, ਹੈ ਨਾ। ਤੇ ਚੀਨੀ ਕੱਢ ਦਿਓ ਆਪਣੀ ਜ਼ਿੰਦਗੀ ਵਿੱਚੋਂ। ਤੇ ਜੇ ਤਲੀ ਚੀਜ਼ ਦਾ ਮਨ ਕਰਦਾ ਵੀ, ਮੈਨੂੰ ਪਤਾ ਨਹੀਂ ਰਿਹਾ ਜਾਂਦਾ ਹੈਗਾ, ਤੇ ਜਦੋਂ ਆਪਾਂ ਖਾ ਲੈਣੀ ਹੈ ਤੇ ਗੁਨਗੁਨਾ ਪਾਣੀ ਪੀਆ ਕਰੋ ਉੱਪਰੋਂ। ਤੇ ਜੇ ਮਿੱਠਾ ਖਾਣ ਦਾ ਤੁਹਾਡਾ ਸ਼ੌਕੀਨ ਤੁਸੀਂ ਹੈਗੇ ਵੀ, ਤੇ ਗੁੜ ਖਾ ਲਿਆ ਕਰੋ, ਗੁੜ ਵਾਲੀ ਚਾਹ ਪੀ ਲਿਆ ਕਰੋ। ਤੇ ਇਹ ਵਾਲੇ ਛੋਟੇ ਛੋਟੇ ਜਦੋਂ ਆਪਾਂ ਨੁਸਖੇ ਅਪਣਾਵਾਂਗੇ ਨਾ, ਤੇ ਆਪਣਾ ਜਿਹੜਾ weight ਹੈ ਮੱਲੋ ਮੱਲੀ ਆਪਣਾ weight control 'ਚ ਰਹੇਗਾ। ਤੇ ਰਾਤ ਦੀ ਰੋਟੀ ਹਮੇਸ਼ਾ ਮੈਂ ਕਹਿੰਦੀ ਹੁੰਦੀ ਘੱਟ ਖਾਇਆ ਕਰੋ। ਰਾਤ ਦੀ ਹਮੇਸ਼ਾ ਘੱਟ ਖਾ ਕੇ ਦੁੱਧ ਪੀ ਲਿਆ ਕਰੋ, ਹਲਦੀ ਵਾਲਾ ਦੁੱਧ ਪੀਆ ਕਰੋ, ਰੋਟੀ ਬਿਲਕੁਲ ਘੱਟ ਖਾਇਆ ਕਰੋ। ਦਿਨੇ ਆਪਾਂ ਤੁਰਦੇ ਫਿਰਦੇ ਰਹਿੰਦੇ ਹਾਂ, ਆਪਾਂ ਜੋ ਵੀ ਖਾਧਾ ਪੀਤਾ ਹੁੰਦਾ ਆਪਣਾ ਹਾਜ਼ਮ ਹੋ ਜਾਂਦਾ ਹੈ। ਤੇ ਜਾਣੀ ਕਿ ਜਿਹੜੇ ਰਾਤ ਦਾ ਖਾਣਾ ਹੁੰਦਾ, ਆਪਾਂ ਖਾਂਦਿਆਂ ਸਾਰੇ ਸੋ ਜਾਂਦੇ ਹਾਂ।